ਹਾਂਜੀ, ਸਤਿ ਸ੍ਰੀ ਅਕਾਲ। ਇਹ ਆ ਸਾਡਾ ਸਵਰੀਨ ਕੌਰ। ਸ਼ੀਨ, ਕੀ ਹਾਲ ਆ ਓਏ? ਸ਼ੀਨ, ਕੀ ਕਰਦਾ ਤੂੰ? ਤੇ ਇਹ ਸਵਰੀਨ ਸਿੰਘ ਦਾ ਚੈਨਲ ਆ ਜੀ। ਤੇ ਇਹ ਬੰਦਾ ਥੋੜਾ ਜਿਹਾ ਜਦੋਂ ਵੱਡਾ ਹੋ ਗਿਆ ਤੇ ਤੁਹਾਨੂੰ ਵੀਡੀਓ ਉਹਦੀਆਂ ਦਿਖਾਇਆ ਕਰੂਗਾ। ਤੇ ਇਹਦੇ ਚੈਨਲ ਨਾਲ ਜਰੂਰ ਜੁੜਿਓ। ਤੇ ਇਹ ਇਹਦੀ ਮੰਮੀ ਆ ਗਈ ਤੇ ਇਹ ਵੀਡੀਓ ਪਾਉਂਦੀ ਹੁੰਦੀ ਹੈ ਜੀ ਸਵਰੀਨ ਕੌਰ ਦੀਆਂ। ਤੇ she is the Ramandeep Kaur. Ramandeep ਜੀ ਕੁਛ ਬੋਲਣਾ ਚਾਹੋਗੇ? ਕੋਈ ਨਹੀਂ ਹੈਗਾ, ਗੇਟ ਵੈਸੇ ਧੱਕੇ ਨਾਲ ਬੰਦ ਕੀਤਾ ਹੋਇਆ। ਆਹ ਦੇਖ ਲਓ, ਮੈਂ ਵੀਡੀਓ ਬਣਾਈ ਜਾਂਦਾ। ਪਹਿਲਾਂ ਇਹਨਾਂ ਨੂੰ ਇਹ ਦੱਸੋ ਵੀ ਉਧਰ ਕੌਣ ਆ। ਸ਼ੀਨ ਓਏ, ਸ਼ੀਨਾ।
ਨਹੀਂ, ਮੇਰੇ ਪੁੱਤ ਕੀ ਕਰੀ ਜਾਂਦਾ ਹੈ? ਕਹਿੰਦਾ ਮੇਰੀ ਕਮਲੀ ਜਿਹੀ ਦਾਦੀ ਕੀ ਕਰੀ ਜਾਂਦੀ ਹੈ? ਕਹਿੰਦਾ ਹੋਊਗਾ ਨਾ। ਹੈਂ? ਐਂ ਕਹਿੰਦਾ ਤੂੰ? ਰਾਮ ਦੇਖੀ ਕਿੰਨਾ ਕੁਝ ਹੁੰਦਾ। ਵੀ ਮੇਰੀ ਕਮਲੀ ਜਿਹੀ ਦਾਦੀ ਕੀ ਕਰੀ ਜਾਂਦੀ ਹੈ? ਹੈਂ? ਐਂ ਕਹਿੰਦਾ ਤੂੰ? ਹੈਂ?
ਸ਼ੀਨ, ਕੀ ਕਹਿਣਾ ਚਾਹੋਗੇ ਤੁਸੀਂ? ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਕਹਿ ਜੀ ਸਤਿ ਸ੍ਰੀ ਅਕਾਲ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਮੇਰੀ ਵੀਡੀਓ ਦੇਖਣ ਦੇ ਲਈ, ਤੇ ਮੈਂ ਰੋਜ਼ ਨਵੀਆਂ ਤੋਂ ਨਵੀਆਂ ਕਹਿ ਵੀਡੀਓ ਪਾਇਆ ਕਰੂੰਗਾ ਜੀ। ਤੇ ਐਂ ਰੋ ਕੇ ਵੀ ਦਿਖਾਇਆ ਕਰੂੰਗਾ, ਮੈਂ ਸਿਰ ਗੰਜਾ ਕਢਾਇਆ, ਮੇਰਾ ਸਿਰ ਕਿਵੇਂ ਲੱਗਿਆ, ਸਾਰੇ ਜਣੇ ਦੱਸ ਦਿਓ ਕਹਿ। ਤੇ ਮੇਰੀਆਂ ਵੀਡੀਓ ਨੂੰ ਦੇਖ ਲਿਆ ਕਰੋ, ਮੈਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਕਹਿ, ਤੇ ਫਿਰ ਮੈਂ ਵੀਡੀਓ ਪਾਇਆ ਕਰੂੰਗਾ। ਹਨਾ ਸ਼ੀਨ ਓਏ? ਸ਼ੀਨ।
ਇਹਨਾਂ ਦੀ ਦਾਦੀ ਨਾਲ ਗੱਲਾਂ ਕਰਦਾ ਹੈ।
ਉਹ ਕਹਿੰਦੇ ਸ਼ੀਨ।
ਦੱਸਦਾ ਕੋਈ ਨਹੀਂ, ਮੇਰਾ ਸੋਹਣਾ ਹੈ।
ਸ਼ੀਨ, ਸ਼ੀਨ।
ਮੇਰਾ ਸ਼ੀਨ ਬੜਾ ਸੋਹਣਾ ਭਾਈ। ਸਾਰਾ ਤੋਂ ਸੋਹਣਾ ਭਾਈ ਇਹਦਾ, ਇਹਨੇ ਬਾਹਲੀ ਮਿੱਠੀ ਜਿਹੀ ਖਾਂਦਾ ਤੇ ਮੇਰੀ। ਇਹਦਾ ਮੇਰੀ ਬਾਹਲੀ ਮਿੱਠੀ ਜਿਹੀ ਖਾਂਦਾ, ਇਹਦਾ ਮੇਰਾ ਪੁੱਤ ਆ, ਮੇਰੀ ਧੀ ਹੈ। ਤੇ ਮੇਰੇ ਦੋਨੇ ਕੁਛ ਹੈ ਭਾਈ। ਨਾਲੇ ਮੇਰਾ ਪੁੱਤ ਆ, ਮੇਰੀ ਧੀ ਹੈ। ਇਹਦਾ ਮੇਰੇ ਦੋਨੇ ਕੁਛ ਹੀ ਹੈ। ਹਾਂ। ਨਾਲੇ Savrin Singh ਹੈ, ਨਾਲੇ ਸਵਰੀਨ ਕੌਰ ਸਿੱਧੂ। ਮੇਰਾ ਪੁੱਤ ਤਾਂ।